ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਟਰੀਟ ਡੌਗ ਨੇ, ਜਿਹਨੂੰ ਆਪਾਂ ਅਵਾਰਾ ਕੁੱਤੇ ਵੀ ਕਹਿ ਦਿੰਦੇ ਆ, ਤੇ ਉਹ ਬੜੇ ਆਰਾਮ ਦੇ ਨਾਲ ਗੱਡੀ ਦੇ ਉੱਪਰ ਆਰਾਮ ਕਰ ਰਹੇ ਨੇ। ਸੁਨੀਲ ਮੈਨੀ ਜੀ ਜਿਹੜੇ ਓਨਰ ਨੇ ਉਹਨਾਂ ਦੇ, ਤਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਵੱਲੋਂ ਇਹਨਾਂ ਨੂੰ ਉਠਾਇਆ ਕਿਉਂ ਨਹੀਂ ਜਾਂਦਾ, ਜਿੱਥੇ ਆਮ ਲੋਕ ਵੱਟੇ ਇੱਟਾਂ ਮਾਰਦੇ ਨੇ ਜਾਂ ਮਾਰਦੇ ਕੁੱਟਦੇ ਨੇ, ਤੇ ਇੱਧਰ ਜਿਹੜਾ ਪਰਵਾਹ ਹੀ ਨਹੀਂ ਹੈਗੀ ਗੱਡੀ ਦੀ, ਕੋਈ ਚੱਕਰ ਹੀ ਨਹੀਂ ਹੈਗਾ। ਗੱਡੀ ਦੇ ਉੱਪਰ ਜਿਹੜੇ ਬੈਠੇ ਨੇ ਡੌਗ, ਆਮ ਲੋਕ ਤਾਂ ਜੀ ਮੈਂ ਕਹਿੰਦਾ ਵੀ ਬਰਦਾਸ਼ਤ ਹੀ ਨਹੀਂ ਕਰਦਾ ਕੋਈ।
ਜੀ ਜੀ ਜੀ। ਇਹ ਦਰਵੇਸ਼ ਹੈ ਜੀ, ਇਹਨਾਂ ਕਰਕੇ ਤਾਂ ਇਹ ਸ੍ਰਿਸ਼ਟੀ ਚੱਲਦੀ ਹੈ। ਇਹ ਦਿਨ ਰਾਤ ਠੰਡ ਦੇ ਵਿੱਚ ਵੀ ਸੇਵਾ 'ਚ ਲੱਗੇ ਹੈ, ਨਿਸ਼ਕਾਮ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਅਸੀਂ ਇੱਥੋਂ ਦੀ ਲੰਘ ਰਹੇ ਸੀ ਰਸਤੇ ਦੇ ਉੱਪਰੋਂ, ਤਾਂ ਇੱਕ ਕਾਰ ਦੇ ਉੱਪਰ ਆ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਟਰੀਟ ਡੌਗ ਨੇ, ਜਿਹਨਾਂ ਨੂੰ ਆਪਾਂ ਅਵਾਰਾ ਕੁੱਤੇ ਵੀ ਕਹਿ ਦਿੰਦੇ ਆ, ਤੇ ਉਹ ਬੜੇ ਆਰਾਮ ਦੇ ਨਾਲ ਗੱਡੀ ਦੇ ਉੱਪਰ ਆਰਾਮ ਕਰ ਰਹੇ ਨੇ, ਧੁੱਪ ਸੇਕ ਰਹੇ ਨੇ। ਔਰ ਇਸ ਟਾਈਮ ਦੋ ਨੇ, ਜਦੋਂ ਅਸੀਂ ਪਹੁੰਚੇ ਸੀ ਤਾਂ ਇੱਕ ਹੋਰ ਡੌਗ ਜਿਹੜਾ ਛੱਤ ਦੇ ਉੱਪਰ ਬੈਠਾ ਹੋਇਆ ਸੀ। ਤਾਂ ਸਾਹਮਣੇ ਜਿਹੜੀ ਸ਼ਾਪ ਹੈ, ਸੁਨੀਲ ਮੈਨੀ ਜੀ ਜਿਹੜੇ ਓਨਰ ਨੇ ਉਹਨਾਂ ਦੇ, ਤਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਵੱਲੋਂ ਇਹਨਾਂ ਨੂੰ ਉਠਾਇਆ ਕਿਉਂ ਨਹੀਂ ਜਾਂਦਾ, ਜਿੱਥੇ ਆਮ ਲੋਕ ਵੱਟੇ ਇੱਟਾਂ ਮਾਰਦੇ ਨੇ ਜਾਂ ਮਾਰਦੇ ਕੁੱਟਦੇ ਨੇ, ਤੇ ਇੱਧਰ ਜਿਹੜਾ ਪਰਵਾਹ ਹੀ ਨਹੀਂ ਹੈਗੀ ਗੱਡੀ ਦੀ, ਕੋਈ ਚੱਕਰ ਹੀ ਨਹੀਂ ਹੈਗਾ। ਤਾਂ ਗੱਲਬਾਤ ਕਰਦੇ ਆ, ਮੇਰੇ ਨਾਲ ਮੌਜੂਦ ਨੇ ਸੁਨੀਲ ਮੈਨੀ ਜੀ। ਮੈਨੀ ਜੀ, ਸਵਾਗਤ ਹੈ Ludhiana Live ਤੇ ਤੁਹਾਡਾ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਮੀਡੀਆ ਦਾ।
ਜੀ।
ਹੋਰ ਵੀ ਮੀਡੀਆ ਵਾਲੇ ਆਉਂਦੇ ਆ, ਤੁਹਾਡੇ ਦਿਲ 'ਚ ਕਿਵੇਂ ਆਇਆ ਕਿ ਤੁਸੀਂ ਅੰਦਰ ਆ ਕੇ ਪੁੱਛਿਆ ਵੀ ਕੁੱਤੇ ਆ? ਮੈਂ ਆਪ ਇਸੇ ਤੋਂ ਹੈਰਾਨ ਹਾਂ।
ਹਾਂਜੀ, ਅਸੀਂ ਲੰਘ ਰਹੇ ਸੀਗੇ।
ਜੀ ਜੀ ਜੀ।
ਪਰੰਤੂ ਆ ਗੱਡੀ ਦੇ ਉੱਪਰ ਜਿਹੜੇ ਬੈਠੇ ਨੇ ਡੌਗ, ਆਮ ਲੋਕ ਤਾਂ ਜੀ ਮੈਂ ਕਹਿੰਦਾ ਵੀ ਬਰਦਾਸ਼ਤ ਹੀ ਨਹੀਂ ਕਰਦਾ ਕੋਈ, ਤੇ ਤੁਹਾਡੀ ਨਵੀਂ ਗੱਡੀ ਦੇ ਉੱਪਰ ਸਕ੍ਰੈਚ ਵਗੈਰਾ ਪੈ ਰਹੇ ਇਹਨਾਂ ਦੇ ਨੋਹਾਂ ਦੇ ਨਾਲ, ਤੇ ਤੁਹਾਡੇ ਵੱਲੋਂ ਕੁਝ ਕਿਹਾ ਹੀ ਨਹੀਂ ਜਾਂਦਾ।
ਜੀ ਜੀ ਜੀ। ਇਹ ਦਰਵੇਸ਼ ਹੈ ਜੀ, ਇਹਨਾਂ ਕਰਕੇ ਤਾਂ ਇਹ ਸ੍ਰਿਸ਼ਟੀ ਚੱਲਦੀ ਹੈ। ਇਹ ਦਿਨ ਰਾਤ ਠੰਡ ਦੇ ਵਿੱਚ ਵੀ ਸੇਵਾ 'ਚ ਲੱਗੇ ਆ, ਨਿਸ਼ਕਾਮ। ਜਿਨ੍ਹਾਂ ਨੇ ਕੁਝ ਵੀ ਆ ਕੇ ਮੰਗਣਾ ਨਹੀਂ, ਤੁਹਾਡੀ ਮਰਜ਼ੀ ਕੁਝ ਪਾ ਦਿਓ ਨਾ ਪਾ ਦਿਓ, ਭਾਵੇਂ ਵੱਟੇ ਮਾਰੋ ਤੇ ਭਾਵੇਂ ਜੋ ਮਰਜ਼ੀ ਕਰੋ। ਇਹ ਸਭ ਤੋਂ ਵੱਡੇ ਸੇਵਾਦਾਰ ਹੈ। ਇਹਨਾਂ ਦੀ ਸੇਵਾ ਜਿਹੜੀ ਹੈ ਕਦੀ ਵੀ ਆਪਾਂ ਜ਼ਿੰਦਗੀ 'ਚ ਭੁਲਾ ਨਹੀਂ ਸਕਦੇ। ਇਹਨਾਂ ਨੇ ਜਦੋਂ ਵੀ ਸੋਚਣਾ, ਇਹਨਾਂ ਨੇ ਇਨਸਾਨ ਬਾਰੇ ਹੀ ਸੋਚਣਾ ਵੀ ਇਨਸਾਨ ਨੂੰ ਮੈਂ ਇਹ ਮੇਰੇ ਵਾਸਤੇ ਇੰਨਾ ਸੋਚਦਾ ਤੇ ਮੈਂ ਇਹਦੇ ਵਾਸਤੇ ਕੀ ਇਹਦਾ ਭਲਾ ਕਰਨਾ, ਹਰ ਟਾਈਮ ਇਹੀ ਸੋਚਦੇ ਰਹਿੰਦੇ ਆ। ਚੋਰੀ ਚਕਾਰੀ ਤੋਂ ਵੀ ਬਚਾਉਂਦੇ ਆ, ਦਿਨ ਰਾਤ ਇਹ ਨਿਸ਼ਕਾਮ ਸੇਵਾ ਕਰਦੇ ਆ।
ਤੇ ਮੈਨੀ ਜੀ, ਤੁਹਾਡਾ ਕੰਮਕਾਰ ਕੀ ਹੈਗਾ?
ਸਾਡਾ ਕੰਮ ਸਕੂਲ ਯੂਨੀਫਾਰਮ ਦਾ ਜੀ, ਇਕਬਾਲਗੰਜ ਰੋਡ ਤੇ ਇੱਥੇ ਆਫਿਸ ਹੈ।
ਅੱਛਾ ਅੱਛਾ ਅੱਛਾ, ਠੀਕ ਹੈ ਜੀ,
ਸਾਰਾ ਯੂਨੀਫਾਰਮ ਬਣਦੀ ਹੈ, ਆਲ ਓਵਰ ਇੰਡੀਆ ਦੀ ਸਪਲਾਈ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੋਰ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਇੱਥੇ ਬੈਠਣ ਤੋਂ ਰੋਕਣਾ ਚਾਹੀਦਾ? ਜੇ ਨਹੀਂ ਚਾਹੀਦਾ ਤਾਂ ਕਿਉਂ ਚਾਹੀਦਾ, ਨਹੀਂ ਚਾਹੀਦਾ ਤਾਂ ਵੀ ਸਾਨੂੰ ਇਹਦਾ ਰੀਜ਼ਨ ਦੱਸੋ।
ਨਹੀਂ, ਇਹਨਾਂ ਨੂੰ ਨਹੀਂ ਰੋਕਣਾ ਚਾਹੀਦਾ, ਇਹ ਤਾਂ ਸੇਵਾਦਾਰ ਨੇ।
ਹੋਰ ਲੋਕ ਜਿਹੜੇ ਇਹਨਾਂ ਨੂੰ ਇੱਟਾਂ ਵੱਟੇ ਮਾਰਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਹੈ?
ਉਹ ਉਹਨਾਂ ਦੀ ਬਹੁਤ ਵੱਡੀ ਗਲਤੀ ਹੈ। ਉਹ ਮਤਲਬ ਪ੍ਰਭੂ ਦੇ ਨੇੜੇ ਨਹੀਂ ਲੱਗੇ ਹੋਏ। ਉਹ ਇਹ ਸਮਝਦੇ ਆ ਵੀ ਇਸ ਧਰਤੀ ਤੋਂ ਆਪਾਂ ਕੁਝ ਲਿਜਾ ਸਕਦੇ ਆ। ਮੈਨੂੰ ਲੱਗਦਾ ਇਸ ਧਰਤੀ ਤੇ ਹਰ ਇਨਸਾਨ ਨਾ ਕੁਝ ਲੈ ਕੇ ਆਇਆ, ਨਾ ਇਹ ਜੀਵ ਜੰਤੂ ਪਸ਼ੂ ਨਾ ਇਹ ਇਸ ਧਰਤੀ ਤੇ ਲਿਆਏ, ਨਾ ਇਨਸਾਨ ਨੇ ਲੈ ਕੇ ਜਾਣਾ। ਇਹਨਾਂ 'ਚ ਵੀ ਉਹੋ ਜਿਹੀ ਜਾਨ ਹੈ ਜਿੱਦਾਂ ਦੀ ਸਾਡੇ 'ਚ ਜਾਨ ਹੈਗੀ ਹੈ। ਇਨਸਾਨੀਅਤ ਦੇ ਨਾਤੇ ਇਹਨਾਂ ਨੂੰ ਪਿਆਰ ਕਰਨਾ ਚਾਹੀਦਾ। ਇਹਨਾਂ ਦਾ ਕੋਈ ਹੋਰ ਤਾਂ ਹੈ ਨਹੀਂਗਾ। ਇਹ ਸਾਡੇ ਬਾਰੇ ਹੀ ਸੋਚਦੇ ਵੀ ਇਹਨੂੰ ਕੁਛ ਨਾ ਕੁਛ ਪ੍ਰਭੂ ਦੇਵੇ ਤੇ ਇਹ ਮੈਨੂੰ ਦੇਵੇ। ਇਹ
ਤੇ ਮੈਨੀ ਜੀ, ਹੋਰ ਵੀ ਬੜੀਆਂ ਗੱਡੀਆਂ ਖੜੀਆਂ ਇਸ ਰੋਡ ਦੇ ਉੱਪਰ, ਇਹ ਤੁਹਾਡੀ ਗੱਡੀ ਦੇ ਉੱਪਰ ਆ ਕੇ ਕਿਉਂ ਬੈਠਦੇ?
ਜੀ ਪਤਾ ਨਹੀਂ, ਦੇਖੋ ਪਿਆਰ ਕਰਦੇ ਆ ਜੀ, ਵੈਸੇ ਤੇ ਸਾਰਿਆਂ ਨਾਲ ਹੀ ਪਿਆਰ ਕਰਦੇ ਆ, ਸਾਰਿਆਂ ਦੀ ਰਖਵਾਲੀ ਕਰਦੇ ਆ।
ਹਾਂ,
ਇੱਥੇ ਜਦੋਂ ਗੱਡੀ ਤੇ ਆ ਕੇ ਚੜ੍ਹਦੇ ਆ, 1 ਆ, 2 ਆ, 4, 5, 6 ਹੈਗੇ ਆ, 5 6 ਵੀ ਚੜ੍ਹੇ ਹੁੰਦੇ ਆ ਕਈ ਵਾਰੀ, ਤਾਂ ਤਾਂ ਵੀ ਕਦੇ ਅਸੀਂ ਇਹਨਾਂ ਨੂੰ ਕਦੇ ਨਹੀਂ ਰੋਕਿਆ, ਨਾ ਹੀ ਰੋਕਣਾ ਕਦੀ।
ਠੀਕ ਹੈ। ਤੇ
ਇਹਨਾਂ ਦੀ ਬਦੌਲਤ ਹੀ ਗੱਡੀ ਮਿਲੀ ਹੈ ਜੀ ਆਪਾਂ ਨੂੰ।
ਇਹ ਇੱਕ ਕਹਾਵਤ ਵੀ ਆ, ਸੱਚਾਈ ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਹੈ, ਕਿ ਪਹਿਲਾਂ ਜਿਹੜਾ ਦਰਵੇਸ਼ ਆਇਆ ਸੀ ਔਰ ਉਸ ਤੋਂ ਬਾਅਦ ਉਹਨੇ ਜਿਹੜਾ ਰੱਬ ਦੇ ਕੋਲੋਂ ਅਰਦਾਸ ਕੀਤੀ ਕਿ ਮੈਨੂੰ ਇਨਸਾਨ ਜਿਹੜਾ ਭੇਜ ਧਰਤੀ ਤੇ, ਜਿਹੜਾ ਮੈਨੂੰ ਰੋਟੀ ਪਾਣੀ ਪਾਵੇ।
ਬਿਲਕੁਲ
ਤਾਂ ਤੁਸੀਂ ਇਹਨਾਂ ਦਾ ਖਾਣ ਪੀਣ ਦਾ ਵੀ ਖਿਆਲ ਰੱਖਦੇ ਹੋ?
ਬਿਲਕੁਲ ਸੱਚਾਈ ਹੈ ਜੀ। ਮੈਂ ਨਹੀਂ ਰੱਖਦਾ, ਉੱਪਰ ਵਾਲਾ ਮੈਨੂੰ ਦਿੰਦਾ ਹੈ, ਉਹ ਦੇਈ ਜਾਂਦਾ, ਆਪਾਂ ਇਹਨਾਂ ਨੂੰ ਦੇਈ ਜਾਂਦੇ ਆ।
ਹੂੰ ਹੂੰ
ਉਹ ਇਹਨਾਂ ਦੀ ਬਦੌਲਤ ਹੀ ਬਾਬਾ ਸਾਨੂੰ ਦੇਈ ਜਾਂਦਾ। ਭੋਲੇ ਬਾਬਾ ਜਿਹੜੇ ਆ, ਜੋ ਵੀ ਹੈ ਮੇਰੇ ਭੋਲੇ ਸ਼ੰਕਰ।
ਹੂੰ
ਸਾਡੀ local and social welfare society ਵੀ ਬਣੀ ਹੈ, ਉਹਦੇ ਵਿੱਚ ਵੀ ਅਸੀਂ ਸੇਵਾ ਕਰਦੇ ਹਾਂ। ਹੁਣ ਭੋਲੇ ਸ਼ੰਕਰ ਦਾ ਬਾਬੇ ਦਾ ਤਿਉਹਾਰ ਆ ਰਿਹਾ 8 ਮਾਰਚ ਨੂੰ।
ਹਾਂਜੀ,
8 ਮਾਰਚ ਨੂੰ ਬਹੁਤ ਵੱਡਾ ਤਿਉਹਾਰ ਹੈ। ਅਸੀਂ ਗਊਸ਼ਾਲਾ ਤੋਂ ਇੱਕ ਰਥ ਯਾਤਰਾ ਦਾ ਆਯੋਜਨ ਕਰਦੇ ਹਾਂ। ਸਾਡੀ ਇੱਥੇ ਇਕਬਾਲਗੰਜ ਰੋਡ ਦੇ ਉੱਤੇ ਬਹੁਤ ਵੱਡੀ ਬਾਬਾ ਦੀ ਰਿਸੈਪਸ਼ਨ ਹੁੰਦੀ ਹੈ।
ਬਿਲਕੁਲ।
ਉਹਦੇ ਵਿੱਚ ਬਾਬੇ ਨੇ ਆਪਣੇ ਚਰਨਾਂ 'ਚ ਲਾਇਆ। ਮੇਰੀ ਤਾਂ ਉਹੀ ਸੋਚ ਹੈ ਵੀ ਜੇ ਇਹ
ਮੈਂ ਉਹੀ ਤੁਹਾਡੀ ਗੱਲ, ਮਾਫ ਕਰਨਾ, ਟੋਕ ਰਿਹਾ ਕਿ ਉੱਪਰੋਂ ਉੱਪਰੋਂ ਅਸੀਂ ਬਹੁਤ ਦਿਖਾਵਾ ਕਰਦੇ ਹਾਂ ਕਿ ਸਾਡੇ ਵਰਗਾ ਦਿਆਲੂ ਕੋਈ ਨਹੀਂ ਹੈਗਾ, ਪਰ ਦਿਲੋਂ ਜਿਹੜੇ ਦਿਆਲੂ ਨੇ ਉਹ ਬਹੁਤ ਘੱਟ ਨੇ।
ਜੀ ਜੀ
ਮੰਨਦੇ ਹੋ ਗੱਲ?
ਬਿਲਕੁਲ, ਇਹ ਤਾਂ ਹੈ ਹੀ ਹੈ ਜੀ, ਪਰ ਲੇਕਿਨ ਇਹਨਾਂ ਨੂੰ ਦਿਖਾਉਣ ਵਾਲੀ ਤਾਂ ਵਿਚਾਰਿਆਂ ਨੂੰ ਕੋਈ ਹੈ ਹੀ ਨਹੀਂ। ਇਹਨਾਂ ਦੀ ਮਰਜ਼ੀ, ਇਹ ਤਾਂ ਸਾਡੀ ਮਰਜ਼ੀ ਹੈ ਵੀ ਯਾਨੀ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਕੁਝ ਪਾਈਏ ਨਾ ਪਾਈਏ, ਇਹ ਤਾਂ ਚੁੱਪ ਕਰਕੇ ਆ ਕੇ ਪੈ ਜਾਂਦੇ ਆ। ਬਾਕੀ ਇਹ ਵੀ ਸਾਰੀ ਦਿਹਾੜੀ ਇਹਨਾਂ ਦੀ ਕਿਰਪਾ ਦੇ ਨਾਲ ਉਹ ਕਟੋਰਾ ਦੁੱਧ ਵਾਲਾ ਹਰ ਟਾਈਮ ਭਰਿਆ ਹੁੰਦਾ।
ਮੈਨੀ ਜੀ,
ਹਾਂਜੀ ਹਾਂਜੀ, ਹਰ ਟਾਈਮ, ਕਦੇ ਵੀ ਨਹੀਂ ਖਾਲੀ ਹੋਣ ਦਿੱਤਾ।
ਮੇਰੇ ਮੈਂ ਕਹਿੰਦਾ ਜੇ ਮੇਰੀ ਗੱਡੀ ਦੇ ਉੱਪਰ ਵੀ ਡੌਗ ਬੈਠਾ ਹੁੰਦਾ ਨਾ, ਤਾਂ ਮੈਂ ਉਹਨੂੰ ਉਠਾਉਣਾ ਸੀਗਾ।
ਜੀ, ਜੀ।
ਸੱਚ ਬੋਲ ਰਿਹਾ ਬਿਲਕੁਲ ਮੈਂ, ਵੀ ਇੱਥੇ ਸਕ੍ਰੈਚ ਪਾ ਦੇਗਾ ਜਾਂ ਕਿਤੇ।
ਜੀ, ਜੀ।
ਮਹਿੰਗੀ ਕਾਰ ਆ ਤੁਹਾਡੀ, ਠੀਕ ਹੈ ਜੀ?
ਜੀ।
ਤੇ ਕਦੇ ਮਹਿਸੂਸ ਨਹੀਂ ਹੋਇਆ ਵੀ ਇਹ ਨੁਕਸਾਨ ਕਿੰਨਾ ਕਰ ਰਹੇ?
ਮੈਨੂੰ ਮੇਰੇ ਦਿਮਾਗ 'ਚ ਹੀ ਨਹੀਂ ਆਇਆ ਜੀ ਕਦੇ ਵੀ, ਨਾ ਹੀ ਮੈਂ ਸੋਚਿਆ, ਨਾ ਮੈਂ ਕਦੇ ਸੋਚਣਾ।
ਓਕੇ।
ਇਹ ਤਾਂ ਇਨਸਾਨੀਅਤ ਦੇ ਨਾਤੇ ਹੀ ਵੀ ਤੇ ਜਾਨ ਹੈ ਨਾ, ਇਹਨਾਂ ਦੇ ਵਿੱਚ ਵੀ ਤੇ ਜਾਨ ਹੈ।
ਠੀਕ।
ਜਿਹੋ ਜਿਹੀ ਜਾਨ ਪ੍ਰਭੂ ਨੇ ਸਾਨੂੰ ਦਿੱਤੀ, ਉਹੋ ਜਿਹੀ ਜਾਨ ਇਹਨਾਂ ਨੂੰ ਦਿੱਤੀ ਹੈ। ਇਹ ਤਾਂ ਸਾਡੇ ਰਖਵਾਲੇ ਹੈ, ਵਿਦਆਊਟ ਕੋਈ ਵੀ ਕੋਸਟ।
ਕੋਈ ਤਨਖਾਹ।
ਅਸੀਂ ਜੇ ਕੋਈ ਇੱਥੇ ਗੋਰਖਾ ਬਹਾਦਰ ਰੱਖਦੇ ਆ, ਉਹਨੂੰ 10 12,000 ਰੁਪਇਆ ਦਿਆਂਗੇ, ਫਿਰ ਉਹ ਵਫਾਦਾਰ ਨਹੀਂ ਹੈ। ਵਫਾਦਾਰ ਵਿਦਆਊਟ ਐਨੀ ਕੋਸਟ।
ਠੀਕ ਹੈ।
ਔਰ ਸਾਰੇ ਦਿਨ ਰਾਤ ਇਹੀ ਇਹਨਾਂ ਨੇ ਨੌਕਰੀ ਕਰਨੀ ਹੈ, ਕਿਸੇ ਨੂੰ ਕੋਈ ਇੱਥੇ ਰਾਤ ਨੂੰ ਵੀ ਨਹੀਂ ਫੜਕਣ ਦੇਣਾ, ਸਾਰੇ ਦਾ ਮੁਹੱਲੇ ਦਾ ਜਿੱਥੇ ਜਿੱਥੇ ਤੱਕ ਇਹਨਾਂ ਦੀ ਪਹੁੰਚ ਹੈ।
ਠੀਕ ਹੈ। ਤੇ ਇਹ ਠੰਡ ਠੁੰਡ ਦਾ ਕੀ ਇਹਨਾਂ ਦਾ ਕਰਦੇ ਹੋ ਜੀ ਇਲਾਜ? ਅੱਛਾ, ਆਹ ਦੇਖੋ।
ਠੰਡ ਦਾ ਇਲਾਜ ਹੈ ਜੀ, ਆ ਦੇਖੋ, ਆ ਸਵੈਟਰ ਪਾਏ ਆ ਜੀ ਇਹਨਾਂ ਨੇ।
ਆਹ ਦਿਖਾ ਦਿਓ ਜੀ। ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ।
ਕੀ ਬਾਤ ਹੈ।
ਇਹ ਮੈਂ ਹੀ ਨਹੀਂ, ਸਾਡੇ ਇਲਾਕੇ ਦੇ ਲੋਕ ਵੀ ਵੈਸੇ ਤਾਂ ਬਹੁਤ ਉਦਾਂ ਇਹਨਾਂ ਨੂੰ ਪਿਆਰ ਕਰਦੇ ਆ ਸਾਰੇ।
ਕਰਦੇ ਆ, ਪਰ ਬੈਠਦੇ ਤੁਹਾਡੀ ਗੱਡੀ ਤੇ ਹੀ ਆ ਗਏ।
ਹਾਂ ਜੀ, ਆ ਜਾਂਦੇ ਆ ਜੀ, ਬਿਲਕੁਲ। ਬਹੁਤ ਇਹਦੀ ਖੁਸ਼ੀ ਦੀ ਗੱਲ ਹੈ ਕਿ ਪ੍ਰਭੂ ਨੇ ਸੇਵਾ ਦਾ ਮੌਕਾ ਸਾਨੂੰ ਦਿੱਤਾ।
ਮੈਂ ਦਿਲੋਂ ਤੁਹਾਡਾ ਅੱਜ ਫੈਨ ਹੋ ਗਿਆ।
ਜੀ ਜੀ।
ਠੀਕ ਹੈ ਜੀ, ਔਰ ਬਹੁਤ ਹੀ ਮੈਨੂੰ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਜੀ ਜੀ।
ਤੇ ਇੰਨੀ ਜਿਹੜੀ ਦਿਲਾਂ ਦੇ ਵਿੱਚ ਅਗਰ ਸਾਰਿਆਂ ਦੇ ਵਿੱਚ ਨਫ਼ਰਤ ਜਿਹੜੀ ਭਰੀ ਹੋਈ ਹੈ, ਅਗਰ ਉਹ ਇਸ ਤਰ੍ਹਾਂ ਦਿਲਾਂ ਦੇ ਵਿੱਚੋਂ ਆਪਣੇ ਕੱਢ ਦੇਣ, ਰੱਬ ਨੂੰ ਮੰਨਣ, ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਤੋਂ ਕੋਈ ਮਾਈ ਦਾ ਲਾਲ ਰੋਕ ਸਕਦਾ।
ਇਦਾਂ ਮੈਂ ਸਭ ਤੋਂ ਪਹਿਲਾਂ ਫਿਰ ਇੱਕ ਵਾਰੀ Ludhiana Live ਦਾ, ਤੁਹਾਡਾ, ਤੁਸੀਂ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਨਾ। ਇੱਕ ਸੋਚ ਹੀ ਵੱਡੀ ਕਰਨੀ ਪੈਣੀ ਹੈ ਜੀ। ਆਪਾਂ ਜਦੋਂ ਸੋਚ ਵੱਡੀ ਕਰ ਲਾਂਗੇ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ।
ਤੁਸੀਂ ਇਹ ਸੋਚ ਲਿਆ ਤੁਸੀਂ ਇਹ ਸੋਚ ਲਿਆ ਕਿ ਨਾ ਮੈਂ ਕੁਝ ਨਾਲ ਲੈ ਕੇ ਆਇਆ ਸੀ ਤੇ ਨਾ ਮੈਂ ਕੁਝ ਲੈ ਕੇ ਜਾਣਾ।
ਸੋ ਜਦੋਂ ਆਪਾਂ ਇਸ ਸੋਚ ਨੂੰ ਆਪਾਂ ਲੈ ਕੇ ਚੱਲਾਂਗੇ ਤਾਂ ਸਾਨੂੰ ਸਭ ਕੁਝ ਸਾਰੇ ਹੀ ਆਪਣੇ ਨਜ਼ਰ ਆਣੇ ਆ, ਕਿਉਂਕਿ ਜਾਣਾ ਤੇ ਕੁਝ ਹੈ ਹੀ ਨਹੀਂ।
ਠੀਕ ਹੈ ਮੈਨੀ ਸਾਹਿਬ।
ਇਸ ਕਰਕੇ ਆਪਾਂ ਨੂੰ ਸਾਰੇ ਹੀ ਆਪਣੇ ਨਜ਼ਰ ਆਣੇ। ਇਹ ਸਾਡੇ ਗੁਰੂ ਪੀਰਾਂ ਦੀ ਧਰਤੀ ਹੈ, ਇੱਥੇ ਹੀ ਸਾਡੇ ਗੁਰੂ ਗੋਬਿੰਦ ਹੋਏ ਹੈ, ਇੱਥੇ ਹੀ ਗੁਰੂ ਨਾਨਕ ਜੀ ਹੋਏ ਹੈ। ਪੰਜਾਬ ਦੀ ਧਰਤੀ ਤੇ ਬਹੁਤ ਕਿਰਪਾ ਹੋਈ ਹੈ। ਦਸਮ ਗੁਰਾਂ ਦਾ ਨਾਮ, ਪੰਜ ਦਰਿਆਵਾਂ ਦੀ ਧਰਤੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ।
ਇੱਥੋਂ ਕੋਈ ਰੱਜ ਕੇ ਗਿਆ ਜੀ, ਜਿਹੜੇ ਕੋਈ ਬਾਹਰੋਂ ਪ੍ਰਵਾਸੀ ਆਂਦੇ, ਉਹ ਵੀ ਇੱਥੋਂ ਰੱਜ ਕੇ ਖਾਂਦੇ ਆ ਜੀ।
ਕੀ ਬਾਤ ਹੈ, ਬਹੁਤ ਬਹੁਤ ਧੰਨਵਾਦ ਮੈਨੀ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ Ludhiana Live ਵਾਲੇ।
ਤੇ ਆਹ ਦੇਖੋ ਤੁਸੀਂ ਕਿੱਦਾਂ ਆਰਾਮ ਫਰਮਾ ਰਹੇ ਨੇ, ਉਧਰ ਦੁੱਧ ਪਿਆ ਹੋਇਆ ਬਾਟੇ ਦੇ ਵਿੱਚ, ਦੁੱਧ ਪੀ ਰਹੇ ਨੇ। ਤੇ ਸਾਡੇ ਵੱਲੋਂ ਵੀ ਇਹੀ ਜਿਹੜਾ ਇੱਕ ਸੁਨੇਹਾ ਹੈ, Ludhiana Live ਦੇ ਦਰਸ਼ਕਾਂ ਨੂੰ ਇੱਕ ਬੇਨਤੀ ਕਰਨੀ ਚਾਹਾਂਗੇ ਕਿ ਅਗਰ ਤੁਸੀਂ ਇਹਨਾਂ ਨੂੰ ਕੁਝ ਦੇ ਨਹੀਂ ਸਕਦੇ ਤਾਂ ਇਹਨਾਂ ਦੇ ਨਾਲ ਕੋਈ ਉੱਦਾਂ ਵੀ ਨਾ ਕਰਿਆ ਕਰੋ, ਜਾਨਵਰਾਂ ਵਾਲਾ ਸਲੂਕ ਨਾ ਕਰਿਆ ਕਰੋ। ਅਗਰ ਤੁਸੀਂ ਇਹਨਾਂ ਨੂੰ ਕੁਝ ਪਾ ਸਕਦੇ ਹੋ, ਕੁਛ ਨਾ ਕੁਛ ਦੇ ਸਕਦੇ ਹੋ ਤਾਂ ਦੇ ਦਿਆ ਕਰੋ, ਕਿਉਂਕਿ ਇਹ ਉਹ ਚੌਂਕੀਦਾਰ ਨੇ, ਜਿੱਦਾਂ ਮੈਨੀ ਜੀ ਨੇ ਕਿਹਾ ਕਿ ਇਹ ਦਿਨ ਰਾਤ ਬਿਨਾਂ ਤਨਖਾਹ ਤੋਂ, ਬਿਨਾਂ ਕਿਸੇ ਲਾਲਚ ਤੋਂ ਸਾਡੀ ਜਿਹੜੀ ਹੈ ਚਾਕਰੀ ਕਰਦੇ ਨੇ। ਤਾਂ ਅਸੀਂ ਇੱਥੋਂ ਲੰਘੇ ਜਾ ਰਹੇ ਸੀਗੇ, ਸੋਚਿਆ ਕਿ ਤੁਹਾਡੇ ਨਾਲ ਜਿਹੜਾ ਸ਼ੇਅਰ ਕੀਤਾ ਜਾਵੇ ਔਰ ਮੈਨੀ ਸਾਹਿਬ ਨੂੰ ਮਿਲ ਕੇ ਵੀ ਬਹੁਤ ਖੁਸ਼ੀ ਹੋਈ ਹੈ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana Live.